ਸ਼ਬਦ ਕੀਰਤਨ ਨਾਮ ਸਿਮਰਨ ਸਤਸੰਗ ਸਭਾ ਵੱਲੋਂ ਗੁਰਦੁਆਰਾ ਸ੍ਰੀ ਗੁਰੂ ਹਰਰਾਏ ਸਾਹਿਬ ਮਜੀਠਾ ਰੋਡ ਵਿਖੇ ਕਮੇਟੀ ਦੇ ਸਹਿਯੋਗ ਨਾਲ ਬੱਚਿਆਂ ਅਤੇ ਨੌਜਵਾਨ ਪੀੜ੍ਹੀ ਨੂੰ ਗੁਰਬਾਣੀ, ਸਿੱਖ ਇਤਿਹਾਸ ਅਤੇ ਅਮੀਰ ਵਿਰਸੇ ਨਾਲ ਜੋੜਨ ਦੇ ਮੰਤਵ ਨਾਲ ਜੀਵਨ ਜਾਗ੍ਰਿਤੀ ਟ੍ਰੇਨਿੰਗ ਸਮਰ ਕੈਂਪ ਦਾ ਆਯੋਜਨ ਪੰਜ ਤੋਂ ਪੰਦਰਾਂ ਜੂਨ ਤੱਕ ਕੀਤਾ ਗਿਆ। ਇਸ ਮੌਕੇ ਗਿਆਨੀ ਤਰਸੇਮ ਸਿੰਘ ਖਾਲਸਾ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਗਈ, ਸਹਿਜ ਪਾਠ ਦੇ ਭੋਗ ਪਾਏ ਗਏ ਅਤੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਅਤੇ ਭਾਈ ਕਰਨਜੀਤ ਸਿੰਘ ਦੇ ਜਥੇ ਵੱਲੋਂ ਕੀਰਤਨ ਦੀ ਹਾਜ਼ਰੀ ਭਰੀ ਗਈ। ਜ਼ਿਕਰਯੋਗ ਹੈ ਕਿ ਇਸ ਕੈਂਪ ਦੌਰਾਨ ਸੌ ਤੋਂ ਵੱਧ ਬੱਚਿਆਂ ਨੇ ਭਾਗ ਲਿਆ, ਜਿਨ੍ਹਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ ਸਰਟੀਫਿਕੇਟ ਅਤੇ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਜਗਜੀਤ ਸਿੰਘ ਵਡਾਲਾ ਵੱਲੋਂ ਗੁਰਪੁਰਬ ਅਤੇ ਸੰਗਰਾਂਦ ਦੀ ਵਧਾਈ ਦਿੱਤੀ ਗਈ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਗੁਰੂ ਦੇ ਲੰਗਰ ਅਤੁੱਟ ਵਰਤਾਏ ਗਏ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਮਨਜੀਤ ਸਿੰਘ, ਰਣਜੋਤ ਸਿੰਘ, ਜਸਬੀਰ ਸਿੰਘ, ਨੱਥਾ ਸਿੰਘ ਪੰਨੂ, ਸੁਰਿੰਦਰ ਸਿੰਘ ਗੋਲਡੀ, ਪ੍ਰੇਮ ਸਿੰਘ, ਗ੍ਰੰਥੀ ਨਿਸ਼ਾਨ ਸਿੰਘ ਅਤੇ ਰਣਜੀਤ ਸਿੰਘ ਦੁਸਾਂਝ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਹਾਜ਼ਰੀ ਭਰੀ।
ਇਸੇ ਗਰੁੱਪ ਦੇ ਵਿੱਚੋਂ ਹੀ ਇਹ ਵੀ ਨਾਮ ਸੁਣ ਕੇ ਉਧਰਲੇ ਪਾਸੇ ਤੁਸੀਂ ਆਣਾ, ਆਪਣਾ ਨਾਮ ਸੁਣਨਾ ਫਿਰ। ਬੋਲੇ ਸੋ ਨਿਹਾਲ। ਜਿਹੜੇ ਮੈਂ ਨਾਮ ਬੋਲ ਰਿਹਾ, ਤੁਸੀਂ ਉੱਥੇ ਆਉਂਦੇ ਜਾਓ। ਜਸਮੀਤ ਸਿੰਘ।
ਅੱਜ ਦਾ ਇਹ ਸਮਾਗਮ ਜੀਵਨ ਜੁਗਤ ਸਮਰ ਕੈਂਪ, ਜਿਹੜਾ ਗੁਰਦੁਆਰਾ ਸਾਹਿਬ ਗੁਰੂ ਹਰਰਾਏ ਸਾਹਿਬ ਮਜੀਠਾ ਰੋਡ ਅੰਮ੍ਰਿਤਸਰ ਵਿਖੇ ਲਗਾਇਆ ਗਿਆ। ਪੰਜ ਜੂਨ ਤੋਂ ਲੈ ਕੇ ਪੰਦਰਾਂ ਜੂਨ ਤੱਕ ਇਹ ਕੈਂਪ ਲਾਇਆ ਗਿਆ। ਅੱਜ ਬੱਚਿਆਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ, ਉਹਨਾਂ ਨੂੰ ਇਨਾਮ ਦਿੱਤੇ ਗਏ। ਜਿੰਨੇ ਵੀ ਬੱਚੇ, ਸੌ ਬੱਚੇ ਨੇ ਇਸ ਕੈਂਪ ਵਿੱਚ ਭਾਗ ਲਿਆ, ਸਾਰਿਆਂ ਬੱਚਿਆਂ ਨੂੰ ਇਨਾਮ ਦਿੱਤੇ ਗਏ। ਸਾਰਿਆਂ ਹੀ ਬੱਚਿਆਂ ਨੇ ਬਹੁਤ ਹੀ ਵਧੀਆ ਧਾਰਮਿਕ ਦੀਆਂ ਕਵਿਤਾਵਾਂ, ਕੀਰਤਨ ਕੀਤਾ, ਬਹੁਤ ਹੀ ਵਧੀਆ ਮਤਲਬ ਆਨੰਦ ਆਇਆ। ਤੇ ਇਸ ਕੈਂਪ ਦਾ ਮਕਸਦ ਇਹ ਆ ਵੀ ਸਾਡੀ ਜਿਹੜੀ ਆਉਣ ਵਾਲੀ ਪਨੀਰੀ ਆ, ਉਹ ਸਿੱਖੀ ਨਾਲ ਜੁੜੇਗੀ, ਹਰ ਬੱਚਾ ਕੇਸ ਰੱਖੇਗਾ, ਅੰਮ੍ਰਿਤਧਾਰੀ ਹੋਵੇਗਾ। ਤੇ ਗੁਰਮਤਿ ਕੈਂਪਾਂ ਦਾ ਲਾਉਣ ਦਾ ਇਹੋ ਹੀ ਮਕਸਦ ਆ ਵੀ ਜਿਹੜੇ ਬੱਚੇ ਨੇ ਉਹ ਗੁਰੂ ਘਰ ਨਾਲ ਜੁੜਨਗੇ।
ਇਹ ਜਿਹੜਾ ਗੁਰਮਤਿ ਸਮਰ ਕੈਂਪ ਲਗਾਇਆ ਗਿਆ ਤਾਂ ਮੁੱਖ ਮੰਤਵ ਇਹੀ ਸੀਗਾ ਵੀ ਬੱਚਿਆਂ ਦੇ ਵਿੱਚ ਗੁਰੂ ਦੀ ਮੱਤ ਜਿਹੜੀ ਉਹ ਆਵੇ। ਜਦੋਂ ਗੁਰੂ ਦੀ ਮੱਤ ਬੱਚਾ ਲੈਂਦਾ ਨਾ, ਉਹ ਕਦੀ ਵੀ ਗਲਤ ਪਾਸੇ ਨਹੀਂ ਜਾਂਦਾ। ਸਮਾਜ ਵਿੱਚ ਜਿਹੜੀਆਂ ਨਸ਼ੇ ਜਾਂ ਭ੍ਰਿਸ਼ਟਾਚਾਰ, ਇੱਦਾਂ ਦੀਆਂ ਬੁਰਾਈਆਂ ਖਤਮ ਹੋ ਜਾਣਗੀਆਂ। ਕਿੱਦਣ? ਜਿੱਦਣ ਗੁਰੂ ਦੀ ਮੱਤ ਬੱਚਾ ਜਿਹੜਾ ਉਹ ਲੈ ਲਏਗਾ। ਸੋ ਇਹਦੇ ਤਹਿਤ ਹੀ ਉਪਰਾਲਾ ਕੀਤਾ ਜਾਂਦਾ। ਸ਼ਬਦ ਕੀਰਤਨ ਨਾਮ ਸਿਮਰਨ ਸਭਾ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਔਰ ਬੜਾ ਵੱਡਾ ਸਹਿਯੋਗ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਗੁਰਦੁਆਰਾ ਹਰਰਾਏ ਸਾਹਿਬ ਦੀ ਕਮੇਟੀ ਦਾ, ਜਿਹੜਾ ਸਹਿਯੋਗ ਕਰਦੇ ਨੇ, ਬੱਚਿਆਂ ਨੂੰ ਵੱਧ ਤੋਂ ਵੱਧ ਜੋੜਨ ਦਾ ਢੰਗ ਤਰੀਕਾ ਉਪਰਾਲਾ ਕਰਦੇ ਨੇ।
ਗੁਰਦੁਆਰਾ ਸ਼੍ਰੀ ਗੁਰੂ ਹਰਰਾਏ ਸਾਹਿਬ ਮਜੀਠਾ ਰੋਡ ਪ੍ਰਬੰਧਕ ਕਮੇਟੀ ਵੱਲੋਂ ਪੰਜ ਤੋਂ ਪੰਦਰਾਂ ਜੂਨ ਤੱਕ ਗੁਰਦੁਆਰਾ ਸਾਹਿਬ ਵਿਖੇ ਜੀਵਨ ਜੁਗਤ ਟ੍ਰੇਨਿੰਗ ਸਮਰ ਕੈਂਪ ਦਾ ਆਯੋਜਨ ਕਰਦਿਆਂ ਉੱਥੇ ਮੌਜੂਦ ਬੱਚਿਆਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਨਾਲ ਜੋੜਦਿਆਂ ਉਹਨਾਂ ਨੂੰ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਗਿਆ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।